ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਕਿਸਾਨ ਵੀਰਾਂ ਲਈ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਰਾਤ ਤਰੀਕ ਹੋ ਚੁੱਕੀ ਹੈ ਜੀ 6 ਦਸੰਬਰ 2024, ਲਗਭਗ ਸ਼ਾਮ 6:30 7 ਵਜੇ ਦਾ ਸਮਾਂ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ, ਮੀਂਹ, ਹਨੇਰੀ, ਤਾਪਮਾਨ ਦੀ ਕਿਵੇਂ ਦੀ ਅੱਜ ਰਾਤ ਦੀ ਕਰਵਟ ਰਹੇਗੀ, ਸਾਰਾ ਕੁਝ ਦੇਖਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੀ ਡਿਸਕਸ ਕਰ ਲੈਂਦੇ ਹਾਂ। ਇਮੇਜ ਦੀ ਜਾਣਕਾਰੀ ਦੇਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ ਤੁਹਾਡੇ ਸਾਹਮਣੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ <clears throat> channel ਦੇ ਉੱਪਰ, ਜਾਂ ਫਿਰ ਪੁਰਾਣੇ ਦਰਸ਼ਕ ਹੋ, ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਤੇ ਤੁਸੀਂ ਜਾਣਕਾਰੀ ਲੈ ਕੇ ਲਾਹੇਵੰਦ ਹੋ ਸਕੋ। ਸੈਟਲਾਈਟ ਇਮੇਜ ਦੇਖੀਏ ਤਾਂ ਫਿਲਹਾਲ ਪੰਜਾਬ ਦਾ ਮੌਸਮ ਠੀਕ ਹੈ, ਬੱਦਲੀ ਸਿਸਟਮ ਵੀ ਕੋਈ ਦਿਖਾਈ ਨਹੀਂ ਦੇ ਰਿਹਾ ਤੇ ਓਵਰਆਲ ਦਿਨ ਦੇ ਵੇਲੇ ਚੰਗੀ ਧੁੱਪ ਲੱਗੀ ਹੈ, ਜਿਸ ਦੇ ਕਾਰਨ ਮੌਸਮ ਸਾਫ਼ ਬਣਿਆ ਹੋਇਆ ਸੀ। ਮੌਸਮ ਸਾਫ਼ ਬਣਨ ਦੇ ਕਾਰਨ ਪੰਜਾਬ ਦੇ ਵਿੱਚ ਅੱਜ ਦਿਨ ਦੇ ਵੇਲੇ ਤਾਪਮਾਨ ਠੀਕ ਠਾਕ ਬਣਿਆ ਹੋਇਆ ਸੀ, ਪਰ ਪੰਜਾਬ ਦੇ ਵਿੱਚ ਲਗਾਤਾਰ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਜਿਹੜੀ ਹੈ ਉਹ ਘਟਦੇ ਹੋਏ ਦਿਖਾਈ ਦੇ ਰਹੇ ਸੀ। ਦਿਨ ਦੇ ਵੇਲੇ ਤਾਪਮਾਨ ਸਾਨੂੰ ਅੱਜ 1 ਤੋਂ 2 ਡਿਗਰੀ ਘੱਟ ਮਹਿਸੂਸ ਹੋਇਆ, ਠੰਡ ਵਾਲਾ ਮਾਹੌਲ ਬਣਿਆ ਹੋਇਆ ਸੀ। 20 ਤੋਂ 22 ਡਿਗਰੀ ਤਾਪਮਾਨ ਦਿਨ ਦੇ ਵੇਲੇ ਬਣਿਆ ਹੋਇਆ ਸੀ। ਰਾਤ ਦੇ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਰਾਤ ਦਾ ਤਾਪਮਾਨ ਇਸ ਸਮੇਂ ਲਗਭਗ ਗੱਲ ਕੀਤੀ ਜਾਵੇ ਤਾਂ 15, 16, 17 ਡਿਗਰੀ ਆਮ ਦੇਖਣ ਨੂੰ ਮਿਲ ਰਿਹਾ ਅਤੇ ਬਹੁਤੇ ਹਿੱਸਿਆਂ ਦੇ ਵਿੱਚ ਇਹ ਤਾਪਮਾਨ ਰਾਤ ਦੇ 10 ਵਜੇ ਤੋਂ ਬਾਅਦ ਘਟ ਕੇ 11, 12 ਡਿਗਰੀ ਦੀ ਅਤੇ ਜਾਂ ਫਿਰ ਕਿਸੇ ਕਿਸੇ ਇਲਾਕੇ ਵਿੱਚ 10 ਡਿਗਰੀ ਵਿੱਚ ਵੀ ਪਹੁੰਚਦਾ ਹੋਇਆ ਦਿਖਾਈ ਦੇਵੇਗਾ। ਕਾਫੀ ਠੰਡੀ ਰਾਤ, ਕਾਫੀ ਸਰਦ ਰਾਤ ਦੇਖਣ ਨੂੰ ਮਿਲ ਸਕਦੀ ਹੈ ਅੱਜ ਦੀ। ਗੱਲ ਕੀਤੀ ਜਾਵੇ ਕਿਸਾਨਾਂ ਦੇ ਪੱਖ ਤੋਂ ਤਾਂ ਮੀਂਹ, ਹਨੇਰੀ, ਤਾਪਮਾਨ ਦਾ ਇਹ ਠੀਕ ਠਾਕ ਬਣੇ ਰਹਿਣ ਦੀ ਪੂਰੇ ਪੂਰੇ ਚਾਂਸ ਨੇ, ਕਿਸੇ ਤਰੀਕੇ ਦੀ ਕੋਈ ਗਤੀਵਿਧੀ ਹੋਣ ਦੇ ਚਾਂਸ ਘੱਟ ਹੀ ਨੇ। ਮੌਸਮ ਓਵਰਆਲ ਆਪਾਂ ਗੱਲ ਕਰੀਏ 95% ਮੌਸਮ ਠੀਕ ਹੈ। ਹਲਕੀ ਦਰਮਿਆਨੀ ਕਿਸੇ ਇਲਾਕੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਜਾਂ ਥੋੜ੍ਹੀ ਬਹੁਤੀ ਹਵਾ ਚੱਲ ਸਕਦੀ ਹੈ, ਪਰ ਅਜਿਹੇ ਕੋਈ ਚਾਂਸ ਨਹੀਂ ਕਿ ਪੂਰੇ ਪੰਜਾਬ ਵਿੱਚ ਅਜਿਹੇ ਹਾਲਾਤ ਬਣਨ। ਗੱਲ ਕੀਤੀ ਜਾਵੇ ਆਉਂਦੇ ਦਿਨ ਦੇ ਮੀਂਹ ਦੇ ਅਲਰਟ ਜਿਹੜੇ ਜਾਰੀ ਹੋਏ ਨੇ, ਉਹਨਾਂ ਦੀ ਬਾਰੇ ਤੁਹਾਨੂੰ ਅਸੀਂ ਪਹਿਲਾਂ ਹੀ ਇੱਕ ਜਾਣਕਾਰੀ ਦੇ ਚੁੱਕੇ ਹਾਂ, ਵੀਡੀਓ ਪਹਿਲਾਂ ਹੀ ਸ਼ੇਅਰ ਕਰ ਚੁੱਕੇ ਹਾਂ ਕਿ 8 ਅਤੇ 9 ਤਰੀਕ ਦੇ ਕਰੀਬਨ ਪੰਜਾਬ ਦੇ ਵਿੱਚ ਮੀਂਹ ਦੇ ਚਾਂਸ ਨੇ, ਜਿਹਦੇ ਬਾਰੇ ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ। ਉਹ ਵੀਡੀਓ ਤੁਹਾਨੂੰ ਇਸ ਵੀਡੀਓ ਤੋਂ ਪਹਿਲਾਂ ਮਿਲ ਜਾਵੇਗੀ। ਅਤੇ ਅਗਰ ਗੱਲ ਕੀਤੀ ਜਾਵੇ ਇਸ ਤੋਂ ਇਲਾਵਾ ਤਾਂ ਇਹ ਕਿਸਾਨਾਂ ਦੇ ਪੱਖ ਤੋਂ ਧਿਆਨ ਦੇਣ ਵਾਲੀ ਗੱਲ ਹੈ ਕਿ 8 ਅਤੇ 9 ਦਾ ਮੀਂਹ ਪੂਰੇ ਪੰਜਾਬ ਦੇ ਵਿੱਚ ਨਹੀਂ ਹੈ। ਉੱਤਰੀ ਪੰਜਾਬ, ਪੱਛਮੀ ਪੰਜਾਬ ਅਤੇ ਪੂਰਬੀ ਪੰਜਾਬ, ਜਿਹਦੇ ਵਿੱਚ ਖਾਸ ਤੌਰ ਤੇ ਆਪਾਂ ਕਹਿ ਲਈਏ ਮਾਝੇ ਦਾ ਬਹੁਤਾ ਇਲਾਕਾ, ਦੁਆਬੇ ਦਾ ਬਹੁਤਾ ਇਲਾਕਾ ਆਉਂਦਾ ਹੈ, ਸੈਂਟਰਲ ਪੰਜਾਬ ਦਾ ਇਲਾਕਾ ਆਉਂਦਾ ਹੈ। ਦੱਖਣੀ ਪੰਜਾਬ ਦੇ ਵਿੱਚ ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਮਾਲਵਾ ਬੈਲਟ ਦੇ ਵਿੱਚ ਬਹੁਤਾ ਇਸ ਦਾ ਅਸਰ ਦਿਖਾਈ ਨਹੀਂ ਦੇ ਰਿਹਾ, ਜੋ ਕਿ ਇੱਕ ਦੁਚਿੱਤੀ ਵਾਲਾ ਸਮਾਂ ਬਣ ਜਾਂਦਾ ਹੈ ਕਿ ਕਣਕ ਨੂੰ ਪਾਣੀ ਦਿੱਤਾ ਜਾਵੇ ਜਾਂ ਨਹੀਂ। ਤਾਂ ਅਜਿਹੇ ਦੇ ਵਿੱਚ ਤੁਸੀਂ ਵੇਟ ਕਰ ਲਓ, ਕਿਉਂਕਿ ਮੌਸਮ ਦੇ ਵਿੱਚ ਹਵਾ ਦਾ ਰੁੱਖ ਬਦਲਣ ਦੇ ਕਾਰਨ ਮੀਂਹ ਦੇ ਜਿਹੜਾ ਸੰਭਾਵਨਾ ਆਉਂਦੀ ਹੈ ਉਹ ਵੀ ਬਦਲ ਜਾਂਦੀ ਹੈ। ਇਸ ਕਰਕੇ ਤੁਸੀਂ 9 ਤਰੀਕ ਤੱਕ ਦੀ ਵੇਟ ਕਰ ਲਓ, 9 ਤਰੀਕ ਸ਼ਾਮ ਤੱਕ ਦੀ। 10 ਤਰੀਕ ਤੱਕ ਪੂਰੀ ਪਿਕਚਰ ਕਲੀਅਰ ਹੋ ਜਾਵੇਗੀ ਕਿੱਥੇ ਕਿੰਨਾ ਮੀਂਹ ਹੋਇਆ ਹੈ, ਉਸ ਹਿਸਾਬ ਨਾਲ ਤੁਸੀਂ ਆਪਣੀ ਕਣਕ ਨੂੰ ਪਾਣੀ ਲਗਾ ਸਕਦੇ ਹੋ।
ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ ਤੇ ਆਉਂਦੇ ਮੀਂਹ ਦੇ ਅਪਡੇਟ ਦੀ। ਚੈਨਲ ਤੇ ਨਵੇਂ ਹੋ, ਦੁਬਾਰਾ ਤੋਂ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ ਵੀ ਕਰਕੇ ਜਾਇਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।